ਮੇਰੇ ਭਾਈਓ ਭੈਣੋ, ਮੈਂ ਪ੍ਰਭੂ ਯੀਸ਼ੂ ਮਸੀਹ ਦਾ ਖਾਦਮ ਹੋਣ ਦੇ ਨਾਤੇ ਅੱਜ ਪਰਮੇਸ਼ਵਰ ਦਾ ਪਵਿੱਤਰ ਵਚਨ ਤੁਹਾਡੀ ਸੇਵਾ ਵਿੱਚ ਲੈ ਕੇ ਆਇਆ ਹਾਂ ਔਰ ਮੈਂ ਵਿਸ਼ਵਾਸ ਕਰਦਾ ਹਾਂ ਕਿ ਅੱਜ ਦਾ ਵਚਨ ਤੁਹਾਡੇ ਲਈ ਬਹੁਤ ਜ਼ਿਆਦਾ ਬਰਕਤ, ਆਸ਼ੀਸ਼ ਤੇ ਨੌਲੇਜ, ਜਾਣਕਾਰੀ ਦੇ ਨਾਲ ਭਰਿਆ ਹੋਵੇਗਾ। ਅੱਜ ਇਹ ਉਹਨਾਂ ਲੋਕਾਂ ਨੂੰ ਜਵਾਬ ਹੈ ਜਿਹੜੇ ਬਾਈਬਲ ਦੇ ਵਿੱਚ ਗਲਤੀਆਂ ਕੱਢਦੇ। ਜਿਹੜੇ ਬਾਈਬਲ ਵਿੱਚ ਗਲਤੀਆਂ ਕੱਢਦੇ, ਉਹਨਾਂ ਨੂੰ ਇਹ ਸਖਤ ਜਵਾਬ ਹੈ। ਮੈਂ ਸੁਣਿਆ ਪਿੱਛੇ ਵੀਡੀਓ ਸੁਣੀਆਂ ਕੁਝ ਬੰਦਿਆਂ ਦੀਆਂ, ਰੱਬ ਉਹਨਾਂ ਨੂੰ ਬਰਕਤ ਦੇਵੇ, ਸਮੱਤ ਬਖਸ਼ੇ। ਪਹਿਲੀ ਗੱਲ ਤੇ ਜਿਨ੍ਹਾਂ ਨੂੰ ਬਾਈਬਲ ਦੀ ਨੌਲੇਜ ਹੀ ਨਹੀਂ ਆ, ਅਸੀਂ ਉਹਨਾਂ ਨੂੰ ਜਵਾਬ ਕੀ ਦਈਏ, ਕਿਉਂਕਿ ਉਹਨਾਂ ਨੂੰ ਤਾਂ ਆਪ ਹੀ ਨਹੀਂ ਪਤਾ। ਪਰ ਇਹ ਵੀਡੀਓ ਬਣਾਉਣ ਦਾ, ਇਹ ਵਚਨ ਸੁਣਾਉਣ ਦਾ ਮੇਰਾ ਮਕਸਦ ਇਹ ਸੀ ਕਿ ਸਾਡੇ ਹੋਰ ਮਸੀਹ ਭੈਣ ਭਰਾ ਜਿਹੜੇ ਆ, ਉਹਨਾਂ ਨੂੰ ਵੀ ਪਤਾ ਲੱਗੇ ਕਿ ਜਿਹੜੇ ਬੰਦੇ ਗਲਤੀਆਂ ਕੱਢ ਰਹੇ ਆ, ਉਹ ਕਿੰਨੇ ਕੁ ਸੱਚਾਈ ਵਿੱਚ ਹੈ, ਕਿੰਨੇ ਕੁ ਸੱਚ ਬੋਲਦੇ ਆ। ਤੇ ਬਾਈਬਲ ਨੂੰ ਜਾਣਨ ਵਾਲੇ ਵੀ ਇਹ ਸਮਝ ਸਕਣ ਕਿ ਜਿਹੜੇ ਸਾਡੇ ਪੁਰਖੇ ਹੋਏ ਆ, ਉਹ ਕਿੰਨੇ ਪਰਮੇਸ਼ਵਰ ਦੇ ਨੇੜੇ ਸੀ। ਮੇਰੇ ਭਾਈਓ ਭੈਣੋ, ਪਰਮੇਸ਼ਵਰ ਦਾ ਜਿਉਂਦਾ ਕਲਾਮ, ਪਰਮੇਸ਼ਵਰ ਦਾ ਜਿਉਂਦਾ ਵਚਨ ਸਾਨੂੰ ਸਾਰੇ ਭੁਲੇਖਿਆਂ ਤੋਂ ਮੁਕਤ ਕਰਦਾ। ਸਾਰੀਆਂ ਉਹ ਗੱਲਾਂ ਤੋਂ ਪਰਮੇਸ਼ਵਰ ਦਾ ਵਚਨ ਸਾਨੂੰ ਮੁਕਤ ਕਰ ਦਿੰਦਾ ਆ। ਪਰਮੇਸ਼ਵਰ ਦਾ ਕਲਾਮ ਸਾਨੂੰ ਸਾਰੀਆਂ ਉਹ ਬਿਧਤਾ ਤੋਂ ਛੁਡਾਉਂਦਾ। ਹੁਣ ਗੱਲ ਕਰਦੇ ਆ ਜੀ, ਮੈਂ ਵੀਡੀਓ ਵਿੱਚ ਕੀ ਵੇਖ ਰਿਹਾ ਸੀ ਕਿ ਕੁਝ ਲੋਕ ਇਹ ਗੱਲ ਕਹਿੰਦੇ ਸੀ ਵੀ ਲੂਤ ਨੇ ਆਪਣੀਆਂ ਪੁੱਤਰੀਆਂ ਦੇ ਨਾਲ ਜਨਾਕਾਰੀ ਕੀਤੀ। ਦੂਸਰੇ ਨੰਬਰ ਤੇ ਨੂਹ ਦੇ ਪੁੱਤਰਾਂ ਨੇ ਉਹਦਾ ਨਗੇਜ ਵੇਖਿਆ। ਤੀਸਰੇ ਨੰਬਰ ਤੇ ਦਾਊਦ ਨੇ ਆਪਣੇ ਸੈਨਾਪਤੀ ਦੀ ਪਤਨੀ ਦੇ ਨਾਲ ਜਨਾਕਾਰੀ ਕੀਤੀ ਤੇ ਸੈਨਾਪਤੀ ਦਾ ਕਤਲ ਕਰ ਦਿੱਤਾ। ਇਹੋ ਜਿਹੀਆਂ ਗੱਲਾਂ ਕਰਕੇ ਬਾਈਬਲ ਨੂੰ ਕਸੂਰਵਾਰ ਠਹਿਰਾਉਂਦੇ ਵੀ ਬਾਈਬਲ ਇਹਨਾਂ ਦਾ ਧਰਮ ਜਿਹੜਾ ਉਹ ਸ਼ੁੱਧ ਨਹੀਂ ਹੈਗਾ, ਉਹਦੇ ਵਿੱਚ ਬੜੀ ਭ੍ਰਿਸ਼ਟਾਚਾਰੀ ਹੈ। ਇਸ ਤਰ੍ਹਾਂ ਦੇ ਸ਼ਬਦ ਜਿਹੜੇ ਕਹੇ ਗਏ ਆ। ਸੋ ਗੱਲ ਅਸੀਂ ਇਹ ਜਵਾਬ ਦੇ ਤੌਰ ਤੇ ਆ ਜੀ, ਜਿੰਨੇ ਭੈਣ ਭਰਾ ਸਾਡੇ ਬਾਈਬਲ ਨੂੰ ਪੜ੍ਹਨ ਵਾਲੇ ਆ, ਨੌਲੇਜ ਰੱਖ ਲਿਓ। ਪਹਿਲੇ ਨੰਬਰ ਤੇ ਗੱਲ ਇਹ ਹੈ ਕਿ ਜਿਹੜੀ ਬਾਈਬਲ ਹੈ ਨਾ, ਬਾਈਬਲ ਦੇ ਵਿੱਚ ਕਦੀ ਵੀ ਇਸ ਤਰ੍ਹਾਂ ਨਹੀਂ ਕੀਤਾ ਗਿਆ ਕਿ ਬੰਦੇ ਦੀਆਂ ਚੰਗੀਆਂ ਚੀਜ਼ਾਂ ਲਿਖ ਦਿੱਤੀਆਂ ਤੇ ਮਾੜੀਆਂ ਛੁਪਾ ਲਈਆਂ। ਪਵਿੱਤਰ ਬਾਈਬਲ ਨੂੰ ਪਰਮੇਸ਼ਵਰ ਦੇ ਵਚਨ ਵਿੱਚ ਬਿਆਨ ਕੀਤਾ ਗਿਆ ਵੀ ਇਹ ਜਿਹੜੀ ਬਾਈਬਲ ਇਹ ਕੀ ਹੈ। ਪੌਲਸ ਲਿਖਦਾ, ਕਹਿੰਦਾ ਇਹ ਸਾਰੀ ਲਿਖਤ ਪਰਮੇਸ਼ਵਰ ਦੇ ਆਤਮਾ ਤੋਂ ਹੈ। ਇਹ ਸਾਰੀ ਲਿਖਤ ਕਾਹਦੇ ਤੋਂ ਆ? ਪਰਮੇਸ਼ਵਰ ਦੇ ਆਤਮਾ ਤੋਂ, ਬੰਦੇ ਦੀ ਸਮਝ ਨਾਲ ਨਹੀਂ ਲਿਖੀ ਗਈ, ਪਹਿਲੇ ਨੰਬਰ ਤੇ। ਔਰ ਦੂਜੇ ਨੰਬਰ ਤੇ ਕੀ ਹੈ ਜੀ? ਇਹ ਜਿਹੜੀ ਲਿਖਤ ਹੈ ਨਾ, ਪਰਮੇਸ਼ਵਰ ਦਾ ਵਚਨ ਹੈ, ਇਸ ਦੇ ਬਾਰੇ ਦੱਸਿਆ ਗਿਆ ਕਿ ਇਹ ਲਿਖਤ ਦੇ ਵਿੱਚ ਸੱਚਾਈ ਲਿਖੀ ਗਈ ਹੈ, ਝੂਠ ਨਹੀਂ ਲਿਖਿਆ ਗਿਆ। ਜੇ ਮੰਨ ਲਓ ਮੇਰੀਆਂ 4 ਗੱਲਾਂ ਚੰਗੀਆਂ ਤੇ ਮੇਰੀਆਂ 8 ਮਾੜੀਆਂ, ਉਹ 8 ਲੁਕੋ ਲਈਆਂ ਤੇ 4 ਚੰਗੀਆਂ ਲਿਖ ਦਿੱਤੀਆਂ, ਹਨਾ? 8 ਲੁਕੋ ਲਈਆਂ ਤੇ 4 ਚੰਗੀਆਂ ਲਿਖ ਦਿੱਤੀਆਂ, ਤੇ ਫੇਰ ਤੇ ਸਭ ਤੋਂ ਵੱਡਾ ਇਹ ਝੂਠ ਹੈ, ਸੱਚ ਨੂੰ ਦੱਬਣ ਵਾਲੀ ਗੱਲ ਹੈ। ਇਸ ਲਈ ਬਾਈਬਲ 'ਚ ਝੂਠ ਨਹੀਂ ਲਿਖਿਆ ਗਿਆ, ਬਾਈਬਲ ਬਿਲਕੁਲ ਸੱਚੀ ਹੈ। ਔਰ ਬਾਈਬਲ ਦੇ ਵਿੱਚ ਜੇ ਕਿਸੇ ਦੀ ਗਲਤੀ ਹੋਈ ਤਾਂ ਗਲਤੀ ਵੀ ਲਿਖੀ ਹੈ। ਜੇ ਕਿਸੇ ਨੇ ਚੰਗਾ ਕੁਝ ਕੀਤਾ, ਚੰਗਾ ਵੀ ਲਿਖਿਆ ਆ। ਜੋ ਪਰਮੇਸ਼ਵਰ ਦੇ ਕੰਮ ਹੈ ਉਹ ਵੀ ਲਿਖੇ ਆ, ਤੇ ਜੋ ਬੰਦੇ ਦੇ ਕੰਮ ਆ ਉਹ ਵੀ ਲਿਖੇ ਆ। ਅਸੀਂ ਨੂਹ ਨੂੰ ਪਰਮੇਸ਼ਵਰ ਨਹੀਂ ਮੰਨਦੇ, ਅਸੀਂ ਦਾਊਦ ਨੂੰ ਪਰਮੇਸ਼ਰ ਨਹੀਂ ਮੰਨਦੇ। ਦਾਊਦ ਇੱਕ ਪਾਤਸ਼ਾਹ ਸੀ ਉਸ ਸਮੇਂ ਦਾ ਜੀ, ਤੇ ਇਨਸਾਨ ਹੋਣ ਦੇ ਨਾਤੇ ਬੰਦੇ ਤੋਂ ਬਹੁਤ ਸਾਰੀਆਂ ਗਲਤੀਆਂ ਹੁੰਦੀਆਂ। ਅਸੀਂ ਨੂਹ ਨੂੰ ਪਰਮੇਸ਼ਰ ਨਹੀਂ ਮੰਨਦੇ, ਲੂਤ ਨੂੰ ਪਰਮੇਸ਼ਰ ਨਹੀਂ ਮੰਨਦੇ, ਅਸੀਂ ਅਬਰਾਹਮ ਨੂੰ ਪਰਮੇਸ਼ਰ ਨਹੀਂ ਮੰਨਦੇ, ਅਸੀਂ ਸੁਲੇਮਾਨ ਨੂੰ ਪਰਮੇਸ਼ਰ ਨਹੀਂ ਮੰਨਦੇ। ਸਾਡਾ ਪਰਮੇਸ਼ਰ ਇੱਕ ਹੀ ਹੈ ਜਿਹੜਾ ਸਵਰਗ ਵਿੱਚ ਵਾਸ ਕਰਦਾ ਆ, ਉਹਦਾ ਨਾਮ ਹੈ ਪ੍ਰਭੂ ਯੀਸ਼ੂ ਮਸੀਹ। ਉਹਦਾ ਨਾਮ ਕੀ ਹੈ? ਪ੍ਰਭੂ ਯੀਸ਼ੂ ਮਸੀਹ। ਤੇ ਪ੍ਰਭੂ ਯੀਸ਼ੂ ਮਸੀਹ ਆਪਣੀ ਸਾਖੀ ਆਪ ਦਿੰਦੇ ਆ, ਕਹਿੰਦੇ ਕੌਣ ਹੈ ਤੁਹਾਡੇ ਚੋਂ ਜਿਹੜਾ ਮੇਰੇ ਵਿੱਚ ਗੁਨਾਹ ਸਾਬਤ ਕਰ ਸਕਦਾ ਹੈ? ਕੌਣ ਤੁਹਾਡੇ ਵਿੱਚੋਂ ਹੈ ਜਿਹੜਾ ਮੇਰੇ ਵਿੱਚ ਗੁਨਾਹ ਸਾਬਤ? ਇੱਕ ਵਾਰ ਏਦਾਂ ਗੱਲਬਾਤ ਚੱਲ ਪਈ, ਯਹੂਦੀਆਂ ਦੀ ਬਹਿਸ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਹੋ ਗਈ। ਤੇ ਜਦੋਂ ਯੀਸ਼ੂ ਮਸੀਹ ਦੱਸ ਰਹੇ ਸੀ, ਉਹ ਕਹਿੰਦੇ ਭਾਈ ਅਸੀਂ ਨਹੀਂ ਤੈਨੂੰ ਮੰਨਦੇ, ਅਸੀਂ ਤਾਂ ਆਪਣੇ ਬਾਪ ਅਬਰਾਹਮ ਨੂੰ ਮੰਨਦੇ ਆਂ, ਅਸੀਂ ਤਾਂ ਉਹਦੀ ਅੰਸ਼ ਹੈ, ਅਸੀਂ ਤੈਨੂੰ ਨਹੀਂ ਮੰਨਦੇ। ਯੀਸ਼ੂ ਮਸੀਹ ਨੇ ਕਿਹਾ, ਕਹਿੰਦਾ ਮੈਂ ਅਬਰਾਹਮ ਤੋਂ ਵੀ ਪਹਿਲਾਂ, ਅਬਰਾਹਮ ਤੁਹਾਡਾ ਪੁਰਖਾ ਪੈਦਾ ਵੀ ਨਹੀਂ ਹੋਇਆ ਸੀ ਜਦੋਂ ਤੋਂ ਮੈਂ ਆ।
ਬੜੇ ਹੈਰਾਨ ਹੋਏ, ਕਹਿੰਦੇ ਤੇਰੀ ਉਮਰ ਤਾਂ ਹਜੇ 50 ਵਰਿਆਂ ਦੀ ਵੀ ਨਹੀਂ ਹੋਈ, 60 ਵਰਿਆਂ ਦੀ ਵੀ ਨਹੀਂ ਹੋਈ, ਤੇ ਤੂੰ ਕਹਿੰਦਾ ਮੈਂ ਉਹਦੇ ਤੋਂ ਵੀ ਪਹਿਲਾਂ ਆ। ਸੋ ਪ੍ਰਭੂ ਯੀਸ਼ੂ ਮਸੀਹ ਉਹ ਆਪ ਪਰਮੇਸ਼ਰ ਹੈ ਜਿਨੇ ਇਸ ਜਗਤ ਨੂੰ ਰਚਿਆ, ਇਸ ਸੰਸਾਰ ਨੂੰ ਬਣਾਇਆ। ਹੁਣ ਗੱਲ ਕਰਾਂ ਜੇ ਮੈਂ, ਨੂਹ ਨੇ ਜਗਤ ਨਹੀਂ ਬਣਾਇਆ, ਦਾਊਦ ਨੇ ਜਗਤ ਨਹੀਂ ਬਣਾਇਆ, ਉਹਨਾਂ ਦੀ ਅਸੀਂ ਰਿਸਪੈਕਟ ਕਰਦੇ ਹਾਂ, ਉਹ ਪਰਮੇਸ਼ਵਰ ਦੇ ਤਾਲਬ ਹੋਏ ਨੇ। ਤੇ ਅੱਜ ਵੀ ਜਿਹੜੇ ਪਰਮੇਸ਼ਵਰ ਦੇ ਤਾਲਬ ਨੇ, ਇਹ ਨਹੀਂ ਹੈ ਵੀ ਉਹ ਜੇ ਤਾਲਬ ਹੈ ਤਾਂ ਉਹਨਾਂ ਦੀ ਜ਼ਿੰਦਗੀ 'ਚ ਕੋਈ ਕਮੀ ਨਹੀਂ ਆ। ਬਾਈਬਲ ਕਹਿੰਦੀ ਇੱਥੇ ਧਰਤੀ ਤੇ ਕੋਈ ਵੀ ਧਰਮੀ ਨਹੀਂ ਹੈਗਾ। ਭਾਵੇਂ ਆਪਾਂ ਸੋਹਣੇ ਬਾਣੇ ਪਾਉਂਦੇ ਆ, ਭਾਵੇਂ ਆਪਾਂ ਬਹੁਤ ਸੋਹਣੇ ਲੱਗਦੇ ਆ ਸ਼ਕਲ ਵਿੱਚ, ਭਾਵੇਂ ਸਾਡੇ ਕੱਦ ਸੋਹਣੇ ਆ, ਭਾਵੇਂ ਸਾਡੇ ਰੰਗ ਸੋਹਣੇ ਆ, ਪਰ ਅੰਦਰ ਜ਼ਿੰਦਗੀ ਦਾ ਕਿਸੇ ਨੂੰ ਨਹੀਂ ਪਤਾ ਵੀ ਅੰਦਰ ਕੀ ਹੈ। ਇਸ ਕਰਕੇ ਗੱਲ ਤੇ ਸਚਾਈ ਇਹ ਹੈ ਵੀ ਗਲਤੀਆਂ ਤੇ ਬੰਦੇ 'ਚ ਹੁੰਦੀਆਂ ਆ, ਕਈਆਂ ਦੀਆਂ ਸਾਹਮਣੇ ਆ ਜਾਂਦੀਆਂ, ਕਈਆਂ ਦੀਆਂ ਲੁਕੀਆਂ ਰਹਿੰਦੀਆਂ, ਕਈਆਂ ਦੀਆਂ ਗਲਤੀਆਂ ਸਾਹਮਣੇ ਆ ਜਾਂਦੀਆਂ, ਕਈਆਂ ਦੀਆਂ ਲੁਕੀਆਂ ਰਹਿੰਦੀਆਂ। ਪਰ ਬਾਈਬਲ ਨੇ ਗਲਤੀਆਂ ਲੁਕੋਈਆਂ ਨਹੀਂ, ਬਾਈਬਲ ਨੇ ਗਲਤੀਆਂ ਨਹੀਂ ਲੁਕੋਈਆਂ, ਬਾਈਬਲ ਨੇ ਸਾਰੀਆਂ ਗਲਤੀਆਂ ਸਾਹਮਣੇ ਲਿਆਉਂਦੀਆਂ ਬੰਦੇ ਦੀਆਂ। ਇਸ ਕਰਕੇ ਜੇ ਦਾਊਦ ਨੇ ਕੁਝ ਮਾੜਾ ਕੀਤਾ, ਬਾਈਬਲ 'ਚ ਲਿਖਿਆ ਆ, ਇਹ ਨਹੀਂ ਆ ਵੀ ਲੁਕੋ ਲਓ ਜੀ ਉਹਨੂੰ, ਦਾਊਦ ਦੀ ਉਹ ਗੱਲ ਨੂੰ ਲੁਕੋ ਲਓ, ਦੱਬ ਲਓ, ਇਹਦੀ ਚੰਗੀਆਂ ਗੱਲਾਂ ਲਿਖੋ ਤਾਂ ਕਿ ਬਾਈਬਲ ਪਪੂਲਰ ਹੋਵੇ। ਨਹੀਂ, ਜੇ ਦਾਊਦ ਨੇ ਗਲਤ ਕੀਤਾ ਆ ਤੇ ਲਿਖਿਆ ਆ। ਜੇ ਯਹੂਦਾ ਨੇ ਕੁਝ ਗਲਤ ਕੀਤਾ, ਉਹ ਲਿਖਿਆ ਆ। ਜੇ ਸੁਲੇਮਾਨ ਨੇ ਕੁਝ ਗਲਤ ਕੀਤਾ, ਉਹ ਲਿਖਿਆ ਆ। ਜੇ ਕੁਝ ਬਾਈਬਲ ਦੇ ਅੰਦਰ ਕੋਈ ਘਟਨਾ ਵਾਪਰੀ, ਉਹ ਲਿਖੀ ਹੈ, ਭਾਵੇਂ ਉਹ ਸੁਣਨ ਵਿੱਚ ਗਲਤ ਲੱਗੇ ਪਰ ਲਿਖੀ ਹੈ, ਉਹਨੂੰ ਲੁਕੋਇਆ ਨਹੀਂ। ਕਿਉਂਕਿ ਬਾਈਬਲ ਇੱਕ ਸੱਚਾਈ ਹੈ, ਬਾਈਬਲ ਇੱਕ ਉਹ ਧਰਮ ਸ਼ਾਸਤਰ ਹੈ ਜਿਹਦੇ ਵਿੱਚ ਸੱਚ ਸੱਚ ਲਿਖਿਆ ਸਭ ਕੁਝ, ਝੂਠ ਦਾ ਇੱਕ ਵੀ ਕਤਰਾ ਨਹੀਂ। ਇਸ ਕਰਕੇ ਮੇਰੇ ਭਾਈਓ ਤੇ ਭੈਣੋ, ਪਰਮੇਸ਼ਰ ਦਾ ਵਚਨ, ਪਰਮੇਸ਼ਰ ਦਾ ਕਲਾਮ ਸਾਨੂੰ ਸਾਫ਼-ਸਾਫ਼ ਸਿਖਾਉਂਦਾ ਆ। ਭਾਈ ਅਸੀਂ ਯੀਸ਼ੂ ਮਸੀਹ ਨੂੰ ਮੰਨਦੇ ਹਾਂ, ਸਾਡਾ ਮੁਕਤੀਦਾਤਾ ਯੀਸ਼ੂ ਮਸੀਹ ਹੈ, ਸਾਡਾ ਪਰਮੇਸ਼ਰ ਯੀਸ਼ੂ ਮਸੀਹ ਹੈ, ਸਾਡਾ ਸਿਰਜਣਹਾਰ ਪ੍ਰਭੂ ਯੀਸ਼ੂ ਮਸੀਹ ਹੈ, ਸਾਡਾ ਪਾਲਣਹਾਰ ਪ੍ਰਭੂ ਯੀਸ਼ੂ ਮਸੀਹ ਹੈ, ਕੋਈ ਆਦਮੀ ਨਹੀਂ। ਅਸੀਂ ਦਾਊਦ ਨੂੰ ਇੱਕ ਪਾਤਸ਼ਾਹ ਮੰਨਦੇ ਹਾਂ, ਬਾਈਬਲ ਵਿੱਚ ਇੱਕ ਰੱਬ ਦਾ ਸੇਵਕ ਹੋਇਆ, ਇੱਕ ਖਾਦਮ ਹੋਇਆ, ਨੂਹ ਇੱਕ ਖਾਦਮ ਹੋਇਆ, ਸੁਲੇਮਾਨ ਇੱਕ ਖਾਦਮ ਹੋਇਆ। ਉਹ ਰੱਬ ਨੂੰ ਮੰਨਣ ਵਾਲੇ ਲੋਕ ਸੀ।
ਪਰ ਅਸੀਂ ਉਹਨਾਂ ਨੂੰ ਸਿਰਜਣਹਾਰ, ਪਾਲਣਹਾਰ ਨਹੀਂ ਕਹਿੰਦੇ। ਅਸੀਂ ਉਹਨਾਂ ਨੂੰ ਆਪਣਾ ਮੁਕਤੀਦਾਤਾ, ਆਪਣਾ ਆਈਡਲ ਨਹੀਂ ਮੰਨਦੇ। ਸਾਡਾ ਪਰਮੇਸ਼ਰ ਇੱਕੋ ਹੈ, ਉਹ ਪ੍ਰਭੂ ਯਿਸੂ ਮਸੀਹ ਹੈ। ਉਹਦੇ ਵਿੱਚ ਕੋਈ ਗਲਤੀ ਨਹੀਂ ਹੈਗੀ। ਇਸ ਕਰਕੇ ਅਸੀਂ ਮੰਨਦੇ ਯਿਸੂ ਮਸੀਹ ਨੂੰ ਆ, ਅਸੀਂ ਦਾਊਦ ਨੂੰ ਥੋੜੀ ਮੰਨਦੇ ਆ, ਅਸੀਂ ਨੂਹ ਨੂੰ ਨਹੀਂ ਮੰਨਦੇ, ਅਸੀਂ ਅਬਰਾਹਮ ਨੂੰ ਨਹੀਂ ਮੰਨਦੇ, ਅਬਰਾਹਮ ਦੀ ਪੂਜਾ ਵਰਸ਼ਿਪ ਨਹੀਂ ਕਰਦੇ, ਅਸੀਂ ਯਿਸੂ ਮਸੀਹ ਦੀ ਕਰਦੇ ਆ। ਗੱਲ ਹੈ ਤੇ ਯਿਸੂ ਮਸੀਹ ਦੀ ਹੈ। ਮੇਰੇ ਭਾਈ ਭੈਣੋ, ਇਹੋ ਜਿਹੀਆਂ ਗਲਤੀਆਂ ਕੱਢਣ ਵਾਲੇ ਬੜੇ ਆਏ, ਬੜੇ ਚਲੇ ਗਏ, ਪਰ ਉਹਦੇ ਨਾਮ ਨੂੰ ਕੋਈ ਵੀ ਰੋਕ ਨਹੀਂ ਸਕਿਆ। ਜਿੰਨਾ ਰੋਕਿਆ ਉਨਾ ਵੱਧ ਗਿਆ। ਪਰਮੇਸ਼ਰ ਬਰਕਤ ਦੋ।